ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਇਆ, ਜਿਹੜੀ ਕਿ ਸਾਰੀ ਦਸ ਦਿਨ ਹੀ ਪੁਰਾਣੀ ਹੈ। ਇਹ ਸਟੋਰੀ ਹੈ ਜੋ ਇਹ ਯੂਪੀ ਦੇ ਵਿੱਚ ਪੈਂਦੇ ਲਖਨਊ ਸ਼ਹਿਰ ਦੇ ਛੋਟੇ ਜਿਹੇ ਪਿੰਡ ਖੰਦਾਰੀ ਬਾਜ਼ਾਰ ਦੀ ਹੈ, ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਦਾ ਕਤਲ ਹੋ ਜਾਂਦਾ ਹੈ, ਜਿਹੜੀ ਕਹਾਣੀ ਮਾਂ ਦੇ ਰਿਸ਼ਤੇ ਨੂੰ ਤੇ ਆਪਣੇ ਸਮਾਜ ਨੂੰ ਸ਼ਰਮਨਾਕ ਕਰਨ ਵਾਲੀ ਕਹਾਣੀ ਹੈ। ਸੋ ਆਪਾਂ ਵਧਦੇ ਹਾਂ ਕਹਾਣੀ ਤੇ ਅੱਗੇ। ਇਹ ਦਿਨ ਹੁੰਦਾ ਪੰਦਰਾਂ ਜੁਲਾਈ, ਰਾਤ ਨੂੰ ਤਿੰਨ ਵਜੇ ਪੁਲਿਸ ਨੂੰ ਇੱਕ ਕਾਲ ਜਾਂਦੀ ਹੈ ਉਹਨਾਂ ਦੇ ਕੰਟਰੋਲ ਰੂਮ 'ਚ ਵੀ ਇੱਕ ਕੁੜੀ ਦਾ ਕਤਲ ਹੋ ਗਿਆ ਹੈ, ਸੱਤ ਸਾਲਾਂ ਦੀ ਬੱਚੀ ਦਾ, ਤੁਸੀਂ ਮੇਰੇ ਘਰ ਆਓ। ਤੇ ਪੁਲਿਸ ਫਿਰ ਥੋੜੇ ਟਾਈਮ ਬਾਅਦ ਉੱਥੇ ਪਹੁੰਚ ਜਾਂਦੀ ਹੈ, ਉਹ ਜਮ੍ਹਾਂ ਦੇਰੀ ਨਹੀਂ ਕਰਦੀ। ਤੇ ਉੱਥੇ ਜਦੋਂ ਪਹੁੰਚਦੀ ਹੈ ਪੁਲਿਸ ਉਹ ਅਪਾਰਟਮੈਂਟ 'ਚ, ਤਾਂ ਉੱਥੇ ਉਹਨਾਂ ਨੂੰ ਇੱਕ ਜਨਾਨੀ ਮਿਲਦੀ ਹੈ ਜਿਹਦਾ ਨਾਮ ਰੋਸ਼ਨੀ ਹੁੰਦਾ ਹੈ। ਤੇ ਉਹ ਰੋਸ਼ਨੀ ਕਹਿੰਦੀ ਹੈ ਵੀ ਹਾਂ, ਤੁਹਾਨੂੰ ਮੈਂ ਹੀ ਕਾਲ ਕੀਤੀ ਸੀ ਵੀ ਜਿਹੜਾ ਮੇਰੀ ਬੇਟੀ ਦਾ ਉਹ ਕਤਲ ਹੋ ਚੁੱਕਿਆ ਹੈ। ਤੇ ਉੱਥੇ ਇੱਕ ਬੰਦਾ ਵੀ ਮੌਜੂਦ ਹੁੰਦਾ ਜਿਹਦਾ ਨਾਮ ਉਦਤ ਹੁੰਦਾ। ਤੇ ਉਹ ਰੋਸ਼ਨੀ ਤੋਂ ਪੁੱਛਦੀ ਹੈ ਵੀ ਇਹ ਕੌਣ ਹੈ, ਤਾਂ ਉਹ ਕਹਿੰਦੀ ਹੈ ਵੀ ਇਹ ਮੇਰਾ ਰਿਸ਼ਤੇਦਾਰ ਹੈ, ਮੇਰੀ ਬੇਟੀ ਦੇ ਕਤਲ ਤੋਂ ਬਾਅਦ ਮੈਂ ਇਹਨੂੰ ਬੁਲਾਇਆ। ਜਦੋਂ ਪੁਲਿਸ ਉੱਥੇ ਦੇਖਦੀ ਹੈ, ਉਹ ਬੇਟੀ ਦਾ ਉਹਦੀ ਦਾ ਸਰੀਰ ਪਿਆ ਹੁੰਦਾ, ਮ੍ਰਿਤਕ ਦੇਹ ਪਈ ਹੁੰਦੀ ਹੈ, ਤਾਂ ਉਹ 'ਚੋਂ ਸਮੈਲ ਆ ਰਹੀ ਹੁੰਦੀ ਹੈ, ਉੱਥੋਂ ਕੀੜੇ ਪੈ ਰਹੇ ਹੁੰਦੇ ਨੇ। ਪੁਲਿਸ ਨੂੰ ਲੱਗਦਾ ਵੀ ਇਹ ਜੋ ਇਹ ਹੁਣੀ ਨਹੀਂ ਹੋਇਆ ਕਤਲ, ਇਹ ਪਹਿਲਾਂ ਦਾ ਕਤਲ ਹੈ। ਜਦੋਂ ਰੋਸ਼ਨੀ ਤੋਂ ਪੁੱਛਦੀ ਹੈ ਵੀ ਤੈਨੂੰ ਸ਼ੱਕ ਹੈ ਕਿਸੇ ਤੇ ਵੀ ਇਹਦਾ ਕਤਲ ਕਿਹਨੇ ਕਰਤਾ, ਤਾਂ ਉਹ ਕਹਿੰਦੀ ਹੈ ਵੀ ਇਹ ਹੈ ਜਿਹੜਾ ਕਤਲ ਮੇਰੇ ਘਰ ਵਾਲੇ ਨੇ ਕਰਿਆ, ਵੀ ਉਹਦਾ ਨਾਮ ਹੁੰਦਾ ਉਹਦੇ ਘਰ ਵਾਲੇ ਦਾ ਸ਼ਾਹਰੁਖ, ਵੀ ਇਹ ਕਤਲ ਸ਼ਾਹਰੁਖ ਨੇ ਕਰਿਆ ਤੇ ਮਾਰਨ ਤੋਂ ਬਾਅਦ ਉਹ ਇੱਥੋਂ ਚਲਾ ਗਿਆ, ਵੀ ਭੱਜ ਗਿਆ। ਤੇ ਪੁਲਿਸ ਉਹ ਬੰਦੇ ਤੋਂ ਹੀ ਪੁੱਛਦੀ ਆ, ਉਹ ਕਹਿੰਦਾ ਵੀ ਮੈਂ ਹੁਣੀ ਆਇਆ, ਮੈਨੂੰ ਇਹਨੇ ਕਾਲ ਕੀਤੀ ਹੈ, ਮੈਂ ਇਹਦਾ ਰਿਸ਼ਤੇਦਾਰ ਹਾਂ। ਫਿਰ ਪੁਲਿਸ ਉੱਥੋਂ ਸਭ ਬਾਡੀ ਵੀ ਲੈ ਜਾਂਦੀ ਹੈ ਤੇ ਉਹਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ, ਪੁਲਿਸ ਦੋ ਤਿੰਨ ਦਿਨਾਂ ਬਾਅਦ ਸ਼ਾਹਰੁਖ ਨੂੰ ਵੀ ਫੜ ਲੈਂਦੀ ਹੈ। ਜਦੋਂ ਉਹ ਸ਼ਾਹਰੁਖ ਨੂੰ ਫੜ ਲੈਂਦੀ ਹੈ, ਉਹ ਤੋਂ ਪੁੱਛਤਾਛ ਕਰਦੀ ਹੈ। ਸ਼ਾਹਰੁਖ ਦੱਸਦਾ ਪੁਲਿਸ ਨੂੰ ਵੀ ਮੈਂ ਆ ਜੋ ਮੈਂ ਮਈ ਤੋਂ ਦੋ ਹਜ਼ਾਰ ਪੱਚੀ ਤੋਂ ਮੈਂ ਆਪਣੇ ਘਰ ਵਾਲੀ ਨਾਲ ਹੀ ਨਹੀਂ ਰਹਿ ਰਿਹਾ, ਵੀ ਮੇਰਾ ਆਪਰੇਸ਼ਨ ਵੀ ਹੋਇਆ ਲੱਤ ਦਾ, ਵੀ ਮੇਰੀ ਲੱਤ 'ਚ ਰਾੜ ਪਈ ਆ, ਮੈਂ ਤਾਂ ਤੁਰ ਵੀ ਨਹੀਂ ਸਕਦਾ, ਵੀ ਮੈਂ ਪੌੜੀਆਂ ਚੜ੍ਹ ਕੇ ਆਪਣੇ ਘਰ ਆਪਣੀ ਬੱਚੀ ਦਾ ਕਤਲ ਕਿਵੇਂ ਕਰਤਾ, ਵੀ ਇਹ ਕਤਲ ਹੈ ਜਿਹੜਾ ਮੇਰੇ ਘਰ ਵਾਲੀ ਨਹੀਂ ਕਰਿਆ, ਵੀ ਇਹ ਬਹੁਤ ਤੇਜ਼ ਜਨਾਨੀ ਹੈ, ਵੀ ਇਹ ਸਹੀ ਨਹੀਂ ਹੈਗੀ। ਤਾਂ ਫਿਰ ਉਧਰ ਜਿਹੜੀ ਬਾਡੀ ਭੇਜੀ ਹੁੰਦੀ ਹੈ ਪੁਲਿਸ ਨੇ ਪੋਸਟਮਾਰਟਮ ਦੀ, ਉਹਦੀ ਵੀ ਰਿਪੋਰਟ ਆ ਜਾਂਦੀ ਹੈ। ਤਾਂ ਉਹ 'ਚ ਵੀ ਇਹੀ ਹੁੰਦਾ ਵੀ ਇਹ ਜਿਹੜੀ ਲਾਸ਼ ਹੈ ਇਹ ਛੱਤੀ ਘੰਟੇ ਪੁਰਾਣੀ ਹੈ, ਚੌਵੀ ਤੋਂ ਛੱਤੀ ਘੰਟੇ ਵੀ ਇਹਦਾ ਪਹਿਲਾਂ ਮਰਡਰ ਹੋਇਆ ਸੀ, ਵੀ ਗਲਾ ਘੁੱਟਣ ਕਾਰਨ ਹੈ ਜਿਹੜਾ ਇਹਦਾ ਕਤਲ ਹੋਇਆ ਸੀਗਾ। ਤੇ ਪੁਲਿਸ ਨੂੰ ਹੈ ਫਿਰ ਸ਼ੱਕ ਹੁੰਦਾ ਉਹ ਤੇ, ਉਹਦੀ ਰੋਸ਼ਨੀ ਤੇ, ਉਸ ਕੁੜੀ ਦੀ ਮਾਂ ਤੇ ਹੀ, ਕਿਉਂਕਿ ਪੁਲਿਸ ਨੂੰ ਲੱਗਦਾ ਵੀ ਇਹਨਾਂ ਨੇ ਸਾਨੂੰ ਦੱਸਿਆ ਹੋਣਾ ਵੀ ਇਹਦੀ ਜਿਹੜੀ ਮੌਤ ਹੈ ਉਹ ਛੱਤੀ ਘੰਟੇ ਪਹਿਲਾਂ ਹੋਈ ਹੋਈ ਹੈ, ਵੀ ਇਹਨਾਂ ਨੇ ਦੇਰੀ ਕਿਉਂ ਕਰੀ। ਤਾਂ ਪੁਲਿਸ ਹੈ ਜਿਹੜੀ ਰੋਸ਼ਨੀ ਨੂੰ ਵੀ ਚੱਕ ਲੈਂਦੀ ਹੈ ਤੇ ਉਹਦੇ ਨਾਲ ਮੁੰਡਾ ਹੁੰਦਾ ਹੈ ਜਿਹੜਾ ਉਹ ਰਿਸ਼ਤੇਦਾਰ ਕਹਿ ਰਹੇ ਹੁੰਦੇ ਆ ਉਦਤ, ਉਹਨੂੰ ਵੀ ਚੱਕ ਲੈਂਦੀ ਹੈ ਤੇ ਉਹਨਾਂ ਤੋਂ ਪੁੱਛਤਾਛ ਕਰਦੀ ਹੈ। ਤੇ ਉਹ ਇਹੀ ਗੱਲ ਕਹਿੰਦੀ ਹੈ ਵੀ ਰਾਤ ਨੂੰ ਮੈਂ ਪਾਣੀ ਪੀਣ ਲਈ ਉੱਠੀ ਸੀ ਤੇ ਮੈਂ ਆਪਣੀ ਕੁੜੀ ਨੂੰ ਹਿਲਾਇਆ, ਉਹ ਉੱਠੀ ਨਹੀਂ ਹੈਗੀ। ਉਦੋਂ ਰਾਤ ਦਾ ਤਿੰਨ ਵਜੇ ਦਾ ਟਾਈਮ ਸੀ ਤੇ ਮੈਂ ਆਪਣੇ ਰਿਸ਼ਤੇਦਾਰ ਨੂੰ ਫੋਨ ਕੀਤਾ, ਜਦੋਂ ਇਹ ਆਇਆ ਤਾਂ ਮੇਰੀ ਕੁੜੀ ਹੈ ਜਿਹੜੀ ਉਹਨੇ ਚੈੱਕ ਕਰਿਆ ਉਹ ਮਰ ਚੁੱਕੀ ਸੀ। ਤੇ ਪੁਲਿਸ ਨੂੰ ਹੋਰ ਸ਼ੱਕ ਹੁੰਦਾ ਉਹ 'ਤੇ, ਫਿਰ ਉਹ ਪੁਲਿਸ ਉਹ 'ਤੇ ਟੌਰਚਰ ਕਰਦੀ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਜ਼ੋਰ ਪਾ ਕੇ ਪੁੱਛਦੀ ਹੈ ਤੇ ਉਹ ਮੰਨ ਜਾਂਦੇ ਨੇ ਦੋਏ ਦੋਏ ਉਹ ਮੰਨ ਜਾਂਦੇ ਨੇ, ਉਦਤ ਤੇ ਰੌਸ਼ਨੀ, ਵੀ ਹਾਂ ਇਹ ਲੜਕੀ ਦਾ ਕਤਲ ਅਸੀਂ ਹੀ ਕੀਤਾ। ਕਿਉਂ? ਕਿਉਂਕਿ ਉਹ ਜਿਹੜਾ ਉਦਤ ਹੁੰਦਾ ਉਹ ਐਂ ਵੀ ਦੱਸਦੇ ਨੇ ਪੁਲਿਸ ਨੂੰ ਵੀ ਇਹ ਹੈ ਜੋ ਮੇਰਾ ਬੁਆਏਫ੍ਰੈਂਡ ਹੈ। ਇਹ ਉਹਦੇ ਘਰ ਵਾਲੇ ਨੇ ਵੀ ਦੱਸਤਾ ਸੀਗਾ ਪਹਿਲਾਂ ਵੀ ਜਿਹੜਾ ਉਦਤ ਹੈ ਇਹ ਰਿਸ਼ਤੇਦਾਰ ਨਹੀਂ ਹੈਗਾ ਸਾਡਾ, ਵੀ ਇਹ ਬੁਆਏਫ੍ਰੈਂਡ ਹੈ ਇਹਦਾ, ਇਹ ਲਿਵਿੰਗ 'ਚ ਰਹਿੰਦੀ ਹੈ ਉਹਦੇ ਨਾਲ, ਵੀ ਰੋਜ਼ ਸਾਡੇ ਘਰ ਆਉਂਦਾ ਜਾਂਦਾ। ਇਹ ਕਤਲ ਉਹਨਾਂ ਨੇ ਕਿਉਂ ਕੀਤਾ ਤੇ ਕਿਵੇਂ ਕੀਤਾ? ਇਹ ਪੰਦਰਾਂ ਆਪਣਾ ਤੇਰਾਂ ਜੁਲਾਈ ਦੀ ਗੱਲ ਹੈ। ਉਹ ਉਦਤ ਹੈ ਜਿਹੜਾ ਉਹ ਰੌਸ਼ਨੀ ਨੂੰ ਮਿਲਣ ਆਉਂਦਾ, ਰੌਸ਼ਨੀ ਉਹਨੂੰ ਫੋਨ ਕਰਦੀ ਹੈ ਵੀ ਆਪਾਂ ਪਾਰਟੀ ਕਰਾਂਗੇ, ਮੀਟ ਤੇ ਦਾਰੂ ਲੈ ਆਈ। ਜਦੋਂ ਉਹ ਲੈ ਕੇ ਉਹਨਾਂ ਦੇ ਘਰ ਪਹੁੰਚਦਾ ਤਾਂ ਉਹ ਪਾਰਟੀ ਕਰਨ ਤੋਂ ਬਾਅਦ ਪੈ ਜਾਂਦੇ ਨੇ ਤੇ ਉਹਦੀ ਕੁੜੀ ਦੀ ਜਾਗ ਖੁੱਲ ਜਾਂਦੀ ਹੈ। ਉਹ ਅੱਠ ਸਾਲਾਂ ਦੀ ਬੱਚੀ ਦੀ ਉਹ ਜਾਗ ਖੁੱਲਦੀ ਹੈ, ਇਹਨਾਂ ਦੇ ਕਮਰੇ 'ਚ ਆਉਂਦੀ ਹੈ ਤਾਂ ਉਹ ਇਹਨਾਂ ਨੂੰ ਨਗਨ ਅਵਸਥਾ 'ਚ ਦੇਖਦੀ ਹੈ। ਇਹ ਸਰੀਰਕ ਸੰਬੰਧ ਵਗੈਰਾ ਬਣਾ ਕੇ ਆਪਣਾ ਪਏ ਹੁੰਦੇ ਨੇ। ਜਦੋਂ ਉਹ ਦੇਖਦੀ ਹੈ ਤੇ ਕਹਿੰਦੀ ਹੈ ਵੀ ਮੈਂ ਤਾਂ ਪਾਪਾ ਨੂੰ ਦੱਸੂਗੀ, ਤੇ ਉਹ ਉਹਨੂੰ ਸਮਝਾਉਂਦੀ ਹੈ ਵੀ ਨਾ ਇਹ ਗੱਲਾਂ ਨਹੀਂ ਦੱਸਿਆ ਕਰਦੇ। ਉਹ ਕਹਿੰਦੀ ਹੈ ਵੀ ਮੈਂ ਤਾਂ ਪਾਪਾ ਨੂੰ ਦੱਸੂ ਜਦੋਂ ਮੈਨੂੰ ਮਿਲੇ। ਤੇ ਫਿਰ ਉਹ ਜਦੋਂ ਉਹ ਮੰਨਦੀ ਨਹੀਂ, ਉਹਦੀ ਮਾਂ ਹੈ ਜਿਹੜੀ ਉਹ ਗੁੱਸੇ 'ਚ ਆ ਜਾਂਦੀ ਹੈ, ਉਹਨੂੰ ਬੁਰੀ ਤਰ੍ਹਾਂ ਕੁੱਟਦੀ ਹੈ ਤੇ ਉਹਨੂੰ ਜ਼ਮੀਨ ਤੇ ਡੇਗ ਦਿੰਦੀ ਹੈ। ਫਿਰ ਉਹਦੇ ਢਿੱਡ ਤੇ ਚੜ੍ਹ ਜਾਂਦੀ ਹੈ ਤੇ ਨਾਲ ਉਹਦੇ ਉਦਤ ਵੀ ਲੱਗ ਜਾਂਦਾ ਉਹ ਕੁੜੀ ਨੂੰ ਕੁੱਟਣ ਵਾਸਤੇ, ਉਹਨੂੰ ਬੁਰੀ ਤਰ੍ਹਾਂ ਕੁੱਟਦੇ ਨੇ। ਤੇ ਫਿਰ ਉਹ ਜਦੋਂ ਰੋਂਦੀ ਹੈ, ਉਹ ਉਹਦਾ ਗਲਾ ਘੋਟ ਕੇ ਤੇ ਸਿਰਹਾਣੇ ਨਾਲ ਉਹਦਾ ਸਾਹ ਬੰਦ ਕਰਕੇ ਉਹਨੂੰ ਮਾਰ ਦਿੰਦੇ ਨੇ। ਉਹ ਤੋਂ ਬਾਅਦ ਕੀ ਕਰਦੇ ਨੇ, ਉਹਨੂੰ ਬੈੱਡਾਂ 'ਚ ਧਰ ਦਿੰਦੇ ਨੇ ਉਹ ਕੱਪੜੇ 'ਚ ਲਪੇਟ ਕੇ, ਤੇ ਬੈੱਡਾਂ ਤੇ ਆਪਣੇ ਸਰੀਰਕ ਸੰਬੰਧ ਵੀ ਬਣਾਉਂਦੇ ਨੇ। ਦੇਖ ਲਓ ਕਿੰਨੀ ਸ਼ਰਮਨਾਕ ਗੱਲ ਹੈ ਇਹ, ਕਿੱਥੇ ਤੱਕ ਉਹ ਉਹਦੀ ਸੋਚ ਪਹੁੰਚੀ ਪਈ ਸੀ। ਤੇ ਫਿਰ ਕੀ ਹੁੰਦਾ, ਇੱਕ ਦੋ ਦਿਨ ਬੀਤ ਜਾਂਦੇ ਨੇ। ਜਦੋਂ ਬੀਤਦੇ ਨੇ ਉਹਨਾਂ ਨੂੰ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਬੋਡੀ 'ਚੋਂ। ਜਦੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹ ਏਸੀ ਵਗੈਰਾ ਵੀ ਚਲਾਉਂਦੇ ਨੇ ਤੇ ਉਹ ਸਮੈਲ ਬਹੁਤ ਜ਼ਿਆਦਾ ਆ ਰਹੀ ਹੁੰਦੀ ਹੈ, ਬੋਡੀ ਗਲਣਾ ਸਟਾਰਟ ਕਰ ਦਿੰਦੀ ਹੈ। ਫਿਰ ਉਹ ਪਲਾਨ ਬਣਾਉਂਦੇ ਨੇ, ਜਦੋਂ ਉਹਨੂੰ ਕੱਢਦੇ ਨੇ ਵੀ ਆਪਾਂ ਹੁਣ ਪੁਲਿਸ ਨੂੰ ਫੋਨ ਕਰਦੇ ਹਾਂ ਤੇ ਉਹਨਾਂ ਨੂੰ ਕਹਾਂਗੇ ਵੀ ਤੂੰ ਮੇਰਾ ਰਿਸ਼ਤੇਦਾਰ ਹੈ ਤੇ ਵੀ ਇਹ ਮੇਰੇ ਘਰ ਵਾਲੇ ਦੇ ਦੋਸ਼ ਲਾ ਦਾਂਗੇ ਵੀ ਜਿਹੜਾ ਮੇਰੇ ਨਾਲ ਰਹਿ ਨਹੀਂ ਰਿਹਾ, ਤੇ ਪੁਲਿਸ ਉਹਨੂੰ ਫੜ ਲੂਗੀ, ਆਪਾਂ ਆਪਣਾ ਲਿਵਿੰਗ 'ਚ ਰਹੀ ਜਾਵਾਂਗੇ। ਤੇ ਉਹ ਐਵੇਂ ਕਰਦੇ ਨੇ, ਪਰ ਉਹਨਾਂ ਦਾ ਜਿਹੜਾ ਇਹ ਪਲਾਨ ਹੈ ਉਹ ਸਿਰਫ ਚੌਵੀ ਘੰਟੇ ਵੀ ਨਹੀਂ ਚੱਲਦਾ ਤੇ ਪੁਲਿਸ ਸਾਰਾ ਕੁਝ ਮਨਵਾ ਲੈਂਦੀ ਹੈ ਉਹਨਾਂ ਤੋਂ। ਦੇਖ ਲਓ ਇਹ ਕੁੜੀ ਦਾ ਕਤਲ ਉਹਨੇ ਕਿਵੇਂ ਕਰਤਾ। ਹੁਣ ਉਹ ਫਿਰ ਪੁਲਿਸ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਜੇਲ੍ਹ 'ਚ ਭੇਜਦੀ ਹੈ। ਉੱਥੇ ਹੋਰ ਵੀ ਖੁਲਾਸੇ ਹੁੰਦੇ ਨੇ, ਜਿਵੇਂ ਖੁਲਾਸਾ ਹੁੰਦਾ ਵੀ ਇਹਨੇ ਸ਼ਾਹਰੁਖ ਨਾਲ, ਜਿਹੜੀ ਰੌਸ਼ਨੀ ਆ ਉਹ ਇੱਕ ਬਾਰ ਡਾਂਸਰ ਹੈ, ਉਹਨੇ ਦਸ ਸਾਲ ਪਹਿਲਾਂ ਸ਼ਾਹਰੁਖ ਨਾਲ ਵਿਆਹ ਕਰਾਇਆ ਸੀ, ਉਹ ਉਹਨੂੰ ਬਾਰ 'ਚ ਮਿਲਿਆ ਸੀ। ਤੇ ਜਿਹੜਾ ਉਦਤ ਹੈ ਇਹ ਵੀ ਉਹਨੂੰ ਬਾਰ 'ਚ ਮਿਲਿਆ ਸੀ। ਇਹਨੇ ਪਹਿਲਾਂ ਸ਼ਾਹਰੁਖ ਨਾਲ ਲਵ ਮੈਰਿਜ ਕਰਾਈ ਸੀ, ਫਿਰ ਉਦਤ ਨੂੰ ਇਹਦੇ ਨਾਲ ਪਿਆਰ ਹੋ ਗਿਆ, ਉਹਦੇ ਨਾਲ ਲਵ ਮੈਰਿਜ ਕਰਾ ਲਈ। ਤੇ ਉੱਥੇ ਫਿਰ ਇੱਕ ਹੋਰ ਖੁਲਾਸਾ ਵੀ ਹੁੰਦਾ, ਸਾਲ ਪਹਿਲਾਂ ਦੀ ਗੱਲ ਹੈ, ਇਹੀ ਕੁੜੀ ਜਿਹਦਾ ਕਤਲ ਹੋਇਆ ਹੁੰਦਾ, ਇਹ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੀ ਹੈ ਇੱਕ ਸਾਲ ਪਹਿਲਾਂ ਵੀ ਮੇਰੇ ਤਾਏ ਨੇ ਜਿਹੜੀ ਮੇਰੇ ਨਾਲ ਗੰਦੀ ਹਰਕਤ ਕਰੀ ਹੈ, ਵੀ ਇਹ ਗੱਲ ਮੈਂ ਆਪਣੀ ਦਾਦੀ ਨੂੰ ਦੱਸੀ ਤਾਂ ਦਾਦੀ ਨੇ ਕੁੱਟਿਆ, ਤੇ ਫਿਰ ਮੈਂ ਆਪਣੀ ਭੂਆ ਨੂੰ ਦੱਸੀ, ਮੇਰੀ ਭੂਆ ਨੇ ਵੀ ਮੈਨੂੰ ਕੁੱਟਿਆ। ਤੇ ਮੈਂ ਆਪਣੇ ਡੈਡੀ ਨੂੰ ਦੱਸੀ, ਡੈਡੀ ਨੇ ਵੀ ਕੁੱਟਿਆ। ਤੇ ਇਹ ਫਿਰ ਖੁਲਾਸਾ ਹੁੰਦਾ ਵੀ ਜਿਹੜੀ ਇਹ ਵੀਡੀਓ ਵਾਇਰਲ ਹੋਈ ਸੀ ਵੀ ਇਹ ਵੀ ਇਹਦੀ ਮਾਂ ਨੇ ਜਾਣ ਕੇ ਬਣਵਾਈ ਸੀ, ਕਿਉਂਕਿ ਉਹਦਾ ਜਿਹੜਾ ਸਹੁਰਾ, ਆਪਣਾ ਸਹੁਰਾ ਹੁੰਦਾ, ਸੱਸ ਹੁੰਦੀ ਹੈ ਤੇ ਉਹਦੀ ਨਣਦ ਹੁੰਦੀ ਹੈ, ਇਹ ਉਹਦੇ ਰਾਹ 'ਚ ਰੋੜਾ ਹੁੰਦੇ ਨੇ ਵੀ ਮੈਂ ਆਪਣੇ ਆਸ਼ਕ ਨੂੰ ਘਰੇ ਨਹੀਂ ਬੁਲਾ ਸਕਦੀ, ਆਪਣੇ ਬੁਆਏਫਰੈਂਡ ਨੂੰ, ਵੀ ਮੈਂ ਇਹਨਾਂ ਨੂੰ ਹਟਾ ਦਿੰਦੀ ਹਾਂ। ਤਾਂ ਉਦੋਂ ਉਹ 'ਤੇ ਉਹਨਾਂ ਤੇ ਦਹੇਜ ਦਾ ਵੀ ਕੇਸ ਪਵਾਇਆ ਸੀ ਉਹਨੇ, ਪੁਲਿਸ ਨੇ ਫੜ ਲਏ ਸੀ ਉਹ। ਤੇ ਪੁਲਿਸ ਨੇ ਫਿਰ ਬਾਅਦ 'ਚੋਂ ਜਦੋਂ ਇਹ ਗੱਲ ਕਲੀਅਰ ਹੋਈ, ਇਹਨੇ ਦੱਸਿਆ, ਹੁਣ ਮੰਨ ਗਈ ਰੋਸ਼ਨੀ, ਤੇ ਪੁਲਿਸ ਨੇ ਉਹਨਾਂ ਨੂੰ ਛੱਡਤਾ, ਹੁਣ ਉਹ ਬਾਹਰ ਨੇ। ਤੇ ਰੋਸ਼ਨੀ ਤੇ ਉਹਦਾ ਜਿਹੜਾ ਬੁਆਏਫਰੈਂਡ ਹੈ ਉਦਤ, ਉਹ ਜੇਲ੍ਹ 'ਚ ਨੇ ਆਪਣੀ ਕੁੜੀ ਨੂੰ ਮਾਰਨ ਦੇ ਦੋਸ਼ਾਂ 'ਚ। ਤੁਸੀਂ ਦੇਖ ਲਓ ਇਹ ਕਿੰਨੀ ਸ਼ਰਮਨਾਕ ਗੱਲ ਹੈ, ਇੱਕ ਜਨਾਨੀ ਨੇ ਆਪਣੇ ਪਿਆਰ ਦੀ ਖਾਤਰ, ਨਜਾਇਜ਼ ਸੰਬੰਧਾਂ ਦੀ ਖਾਤਰ ਲਾ ਲਓ, ਗੈਰ ਮਰਦ ਦੀ ਖਾਤਰ ਕਿਵੇਂ ਆਪਣੀ ਕੁੜੀ ਦਾ ਕਤਲ ਕਰਤਾ। ਉਹਦਾ ਵਿਚਾਰੀ ਦਾ ਕੀ ਖੋਟ ਸੀ ਬੱਚੀ ਦਾ? ਸੋ ਇਹ ਸੀ ਅੱਜ ਦੀ ਕਹਾਣੀ। ਮੈਂ ਤੁਹਾਨੂੰ ਇਹ ਕਹਾਣੀਆਂ ਇਸ ਲਈ ਨਹੀਂ ਸੁਣਾਉਂਦਾ ਕਿ ਤੁਸੀਂ ਡਰੋ। ਇਹਨਾਂ ਕਹਾਣੀਆਂ ਤੋਂ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਵੀ ਆਪਾਂ ਨੂੰ ਕਿਵੇਂ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ। ਸੋ ਇਹ ਸੀ ਅੱਜ ਦੀ ਕਹਾਣੀ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ, ਧੰਨਵਾਦ ਜੀ।